ਲੋਕ ਸਭਾ ਹਲਕਾ ਖਡੂਰ ਸਾਹਿਬ ਵਿਖੇ ਅੱਜ ਉਸ ਵੇਲੇ ਕਾਂਗਰਸ ਪਾਰਟੀ ਨੂੰ ਵੱਡਾ ਬਲ ਮਿਲਿਆ, ਜਦੋਂ ਸੀਨੀਅਰ ਕਾਂਗਰਸੀ ਆਗੂ ਲਖਵਿੰਦਰ ਸਿੰਘ, ਵਾਈਸ ਚੇਅਰਮੈਨ ਕੈਪਟਨ ਸੁਰਿੰਦਰ ਸਿੰਘ, ਜਪਿੰਦਰ ਸਿੰਘ ਕਾਲਾ ਸੇਠ, ਸਰਬਜੀਤ ਸਿੰਘ ਫੌਜੀ, ਮੈਂਬਰ ਜਸਪਾਲ ਸਿੰਘ ਫੌਜੀ, ਜਸਵੰਤ ਸਿੰਘ, ਸੁਖਦੇਵ ਰਾਜ ਦੀ ਮਿਹਨਤ ਸਦਕਾ ਵੱਡੀ ਗਿਣਤੀ ਵਿੱਚ ਪਰਿਵਾਰ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ। ਇਸ ਮੌਕੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਪਰਿਵਾਰਾਂ ਨੂੰ ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ ਨੇ ਜੀ ਆਇਆਂ ਆਖਿਆ ਤੇ ਕਿਹਾ ਕਿ ਕਾਂਗਰਸ ਵਿੱਚ ਸ਼ਾਮਲ ਹੋਣ ਵਾਲੇ ਹਰ ਵਰਕਰ ਨੂੰ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ। Bureau report, Fateh Times channel.
ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਰਦਾਰ ਰਮਨਜੀਤ ਸਿੰਘ ਸਿੱਕੀ ਸਾਹਿਬ ਸਾਡੇ ਪਿੰਡ ਕੱਲੇ ਦੇ ਵਿੱਚ ਆਏ ਨੇ ਤੇ ਐਸੀ ਭਾਈਚਾਰੇ ਦੇ ਜੋ ਆਮ ਪਾਰਟੀ ਤੇ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਵਿੱਚ ਸ਼ਾਮਲ ਹੋਏ ਨੇ। ਬਸ ਇਹੀ ਆ ਕਿ ਜੋ ਇਲਾਕੇ ਦੇ ਵਿੱਚ ਸਰਦਾਰ ਰਮਨਜੀਤ ਸਿ- ਸਿੱਕੀ ਸਾਹਿਬ ਨੇ, ਇਹ ਐਸੀ ਭਾਈਚਾਰੇ ਦੀ ਬਾਹ ਫੜਦੇ ਨੇ। ਹੋਰ ਅਜੇ ਤੱਕ ਮੈਂ ਕੋਈ ਨਹੀਂ ਵੇਖਿਆ ਵੀ ਜਿਹੜਾ ਐਸੀ ਭਾਈਚਾਰੇ ਦੀ ਬਾਹ ਫੜਦਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ,
ਬੋਲੇ ਸੋ ਨਿਹਾਲ। ਐਮਐਲਏ ਸਿੱਕੀ ਸਾਹਿਬ ਅੱਜ ਪਿੰਡ ਕੱਲੇ ਵਿੱਚ ਆਏ ਆ। ਜਿੰਨੇ ਵੀ ਆਮ ਆਦਮੀ ਪਾਰਟੀ ਦੇ ਔਰ ਅਕਾਲੀ ਦਲ ਦੇ ਸੰਗਤਾਂ ਨੇ ਸਰੋਪੇ ਪਾਏ ਆ। ਮੈਂ ਬਹੁਤ ਹੀ ਖੁਸ਼ ਹਾਂ ਅੱਜ ਕਿ ਸਿੱਕੀ ਸਾਹਿਬ ਨਾਲ ਜੁੜ ਗਏ ਸਾਰੇ ਹੀ, ਜਿੰਨੇ ਵੀ ਅਕਾਲੀ ਦਲ ਦੇ, ਭਾਜਪਾ ਦੇ, ਆਪਣਾ ਦੇ ਭਾਜਪਾ ਦੇ ਤੇ ਆਪ ਦੇ ਬੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।